75 ਕੰਟਰੀਜ਼ ਖੇਡਦੀਆਂ ਪਈਆਂ ਵਰਲਡ ਕੱਪ, ਉਹਦੀ ਦੇਣ ਇੰਡੀਆ ਹੀ ਹੈਗਾ। ਪੋਲੋ ਦੀ ਖੇਡ ਜਿਹੜੀ ਹੈਗੀ ਹੈ, ਇੰਡੀਆ ਦੀ ਦੇਣ ਹੈ। ਇਹਦੀ ਮਸ਼ਹੂਰੀ ਕੀਤੀ ਜਾਵੇ, ਅਲੱਗ-ਅਲੱਗ ਸੂਬੇ ਦੇ ਚ ਆਉਣ ਤੇ ਸੂਬਿਆਂ ਦੇ ਵਿੱਚੋਂ ਸਭ ਤੋਂ ਜਿਹੜਾ ਨੰਬਰ 1 ਸੂਬਾ ਹੁੰਦਾ ਸੀਗਾ ਅੰਗਰੇਜ਼ਾਂ ਦੇ ਸਮੇਂ ਤੇ, ਜਦੋਂ ਅੰਗਰੇਜ਼ਾਂ ਨੇ ਇਹ ਸਪੋਰਟ ਇੱਥੇ ਉਹਨੂੰ ਮਸ਼ਹੂਰ ਕੀਤੀ ਸੀਗੀ, ਉਦੋਂ ਸਾਡੇ ਪੰਜਾਬ ਦੀਆਂ ਜਿਹੜੀਆਂ ਟੀਮਾਂ ਸੀਗੀਆਂ, ਉਹ ਸਭ ਤੋਂ ਨੰਬਰ 1 ਦੀਆਂ ਟੀਮਾਂ ਹੁੰਦੀਆਂ ਸੀਗੀਆਂ। ਇੱਕ ਵਾਰ ਵਾਪਸ ਇਹਨੂੰ ਵਾਪਸ ਪੰਜਾਬ ਦੇ ਨਾਲ ਜੋੜਨ ਦੇ ਵਿੱਚ ਜੇ ਥੋੜਾ ਬਹੁਤਾ ਸਾਨੂੰ ਜਿਹੜਾ ਇਨਕਰੇਜਮੈਂਟ ਮਿਲੇਗੀ ਸਰਕਾਰ ਵੱਲੋਂ, ਤਾਂ ਇਹਦੇ ਵਿੱਚ ਜੇ ਅਸੀਂ ਜਿਹੜੇ ਜ਼ਿਮੀਂਦਾਰਾਂ ਨੂੰ ਵਾਪਸ ਘੋੜਿਆਂ ਨੂੰ ਦੀ ਪਰਵਰਿਸ਼ ਦੇ ਨਾਲ ਜੋੜੀਏ, ਘੋੜੇ ਦੇ ਵਿੱਚ ਜਿਹੜੀ ਬਰੀਡਿੰਗ ਹੈ, ਮੈਨੂੰ ਲੱਗਦਾ ਹੈ ਕਿ ਜਿਹੜੀ ਇੰਡੀਜਨਸ ਬਰੀਡਿੰਗ ਹੈ, ਇਹਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਹੋ ਸਕਦਾ, ਕਿਉਂਕਿ ਰੇਸਿੰਗ ਦੇ ਵਿੱਚ ਟਾਈਮ ਦੇ ਉੱਤੇ ਹੀ ਹੈ, ਜਿੰਨਾ ਤੇਜ਼ ਘੋੜਾ ਭੱਜੂਗਾ ਉਹੀ ਜਿੱਤ ਸਕਦਾ। ਅਨੰਦਪੁਰ ਸਾਹਿਬ ਇਨਵਾਈਟ ਕੀਤਾ ਤਾਂ ਕਿ ਉਹਨਾਂ ਦੇ ਪਲੇਅਰਾਂ ਨੂੰ ਉਹ ਇੰਟਰਨੈਸ਼ਨਲ ਪਲੇਅਰਾਂ ਦੇ ਨਾਲ ਖੇਡਣ ਦਾ ਮੌਕਾ ਮਿਲੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਵਰੁਣ ਭੱਟ। ਤਾਂ ਸੂਬੇ ਦੇ ਵਿੱਚ ਇੱਕ ਵਾਰ ਫੇਰ ਪੋਲੋ ਸਪੋਰਟਸ ਨੂੰ ਪ੍ਰਮੋਟ ਕਰਨ ਦੇ ਲਈ ਵਿਕਰਮ ਸੋਢੀ ਅੱਗੇ ਆਏ ਨੇ। ਨਾਮ ਇਹਨਾਂ ਦਾ ਕੋਈ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈ। ਖੁਦ ਇਹ ਪੋਲੋ ਖੇਡ ਨੂੰ ਲੈ ਕੇ ਦੇਸ਼ ਵਿਦੇਸ਼ ਦੇ ਵਿੱਚ ਜਿਸ ਤਰੀਕੇ ਨਾਲ ਗਲੋਬਲੀ ਇਹਨਾਂ ਨੇ ਇੱਕ ਨਾਮ ਬਣਾਇਆ, ਤਾਂ ਹੁਣ ਹੋਲੇ ਮਹੱਲੇ ਤੇ ਇਹ ਪੰਜਾਬ ਦੀ ਯੂਥ ਨੂੰ ਤੇ ਪਿੰਡਾਂ ਦੇ ਵਿੱਚ ਨੌਜਵਾਨ ਇਸ ਸਾਡੀ ਪਾਰੰਪਰਿਕ ਖੇਡ ਨੂੰ ਕਿਸ ਤਰੀਕੇ ਨਾਲ ਹੋਰ ਅੱਗੇ ਲਿਜਾਇਆ ਜਾ ਸਕਦਾ ਹੈ, ਉਸ ਨੂੰ ਲੈ ਕੇ ਇੱਕ ਨਵਾਂ ਇਨੀਸ਼ੀਏਟਿਵ ਲੈ ਕੇ ਆਏ ਨੇ। ਵਿਕਰਮ ਜੀ, ਤੁਸੀਂ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਣਾ ਦੇ ਨਾਲ ਵੀ ਪਹਿਲਾਂ ਵਿਧਾਨ ਸਭਾ ਦੇ ਵਿੱਚ ਆਪਣੀ ਇਹ ਟੀ-ਸ਼ਰਟ ਵੀ, ਚਾਹੇ ਉਹਦੀ ਘੁੰਡ ਝੁਕਾਈ ਹੋਵੇ, ਉਹ ਕੀਤੀ, ਤੇ ਤੁਸੀਂ ਇਹ ਕਹਿੰਦੇ ਨਜ਼ਰ ਆ ਰਹੇ ਹੋ ਕਿ ਜਿਹੜਾ ਦਿਹਾਤ ਏਰੀਆ ਦੇ ਵਿੱਚ ਯੂਥ ਹੈ ਜਾਂ ਸਾਡੀ ਇਹ ਜਿਹੜੀ ਗੇਮ ਸੀਗੀ, ਸਾਡੇ ਰਿਲੀਜਨ ਨਾਲ ਵੀ ਜੁੜੀ ਹੋਈ ਹੈ, ਸਾਡੀ ਜੜ੍ਹਾਂ ਨਾਲ ਵੀ ਜੁੜੀ ਹੋਈ ਹੈ, ਉਸ ਨੂੰ ਫੇਰ ਜਿਹੜਾ ਹੈਗਾ ਉਹ ਖੇਡਿਆ ਜਾਵੇ ਪੰਜਾਬ ਦੇ ਵਿੱਚ, ਜਦ ਕਿ ਪੰਜਾਬ ਦੀ ਇਹ ਖੇਡ ਗੋਰੇ ਬੜੇ ਸ਼ਾਨ ਮੱਤੇ ਤਰੀਕੇ ਦੇ ਨਾਲ ਖੇਡ ਰਹੇ ਨੇ।
ਬਿਲਕੁਲ ਜੀ, ਇਹ ਸਾਨੂੰ ਪਛਾਣਨਾ ਪਊਗਾ ਕਿ ਪੰਜਾਬ ਦੇ ਵਿੱਚ ਤੇ ਜਿਹੜੀ ਖੇਡ ਅੰਤਰਰਾਸ਼ਟਰੀ ਪੱਧਰ ਤੇ ਜਿਹੜੀ ਖੇਡੀ ਜਾਂਦੀ ਹੈ, ਹੁਣ ਜਿਹੜਾ ਵਰਲਡ ਕੱਪ 75 ਕੰਟਰੀਜ਼ ਖੇਡਦੀਆਂ ਪਈਆਂ ਵਰਲਡ ਕੱਪ, ਉਹਦੀ ਦੇਣ ਇੰਡੀਆ ਹੀ ਹੈਗਾ। ਸੋ ਪੋਲੋ ਦੀ ਖੇਡ ਜਿਹੜੀ ਹੈਗੀ ਹੈ, ਇੰਡੀਆ ਦੀ ਦੇਣ ਹੈ ਦੁਨੀਆ ਨੂੰ। ਸੋ ਇਸ ਕਰਕੇ ਮੈਂ ਚਾਹੁੰਦਾ ਹਾਂ ਕਿ ਇੰਡੀਆ ਦੇ ਵਿੱਚ ਵਾਪਸ ਇਹਦੀ ਮਸ਼ਹੂਰੀ ਕੀਤੀ ਜਾਵੇ, ਅਲੱਗ-ਅਲੱਗ ਸੂਬੇ ਦੇ ਚ ਆਉਣ ਤੇ ਸੂਬਿਆਂ ਦੇ ਵਿੱਚੋਂ ਸਭ ਤੋਂ ਜਿਹੜਾ ਨੰਬਰ 1 ਸੂਬਾ ਹੁੰਦਾ ਸੀਗਾ ਅੰਗਰੇਜ਼ਾਂ ਦੇ ਸਮੇਂ ਤੇ, ਜਦੋਂ ਅੰਗਰੇਜ਼ਾਂ ਨੇ ਇਹ ਸਪੋਰਟ ਇੱਥੇ ਉਹਨੂੰ ਮਸ਼ਹੂਰ ਕੀਤੀ ਸੀਗੀ, ਉਦੋਂ ਸਾਡੇ ਪੰਜਾਬ ਦੀਆਂ ਜਿਹੜੀਆਂ ਟੀਮਾਂ ਸੀਗੀਆਂ, ਉਹ ਸਭ ਤੋਂ ਨੰਬਰ 1 ਦੀਆਂ ਟੀਮਾਂ ਹੁੰਦੀਆਂ ਸੀਗੀਆਂ। ਸੋ ਇਸ ਕਰਕੇ ਮੈਂ ਚਾਹੁੰਦਾ ਕਿ ਸਾਡੇ ਤਾਂ ਵਿਰਸੇ ਨਾਲ ਜੁੜਦਾ ਹੈ, ਸਾਡਾ ਇਤਿਹਾਸ ਜੁੜਦਾ ਹੈ, ਘੋੜਿਆਂ ਦੇ ਨਾਲ ਸਾਡਾ DNA ਜੁੜਦਾ ਹੈ, ਸਾਡੇ ਖੂਨ 'ਚ ਰਗਾਂ ਰਗਾਂ 'ਚ ਸਾਡਾ ਘੋੜਿਆਂ ਦੇ ਜਿਹੜਾ ਪਿਆਰ ਜੁੜਦਾ ਹੈ। ਤਾਂ ਇਸ ਕਰਕੇ ਮੈਨੂੰ ਲੱਗਦਾ ਕਿ ਇਹਦੇ ਜ਼ਿਆਦਾ ਸਮਾਂ ਨਹੀਂ ਲੱਗੂਗਾ, ਇੱਕ ਵਾਰ ਵਾਪਸ ਇਹਨੂੰ ਵਾਪਸ ਪੰਜਾਬ ਦੇ ਨਾਲ ਜੋੜਨ ਦੇ ਵਿੱਚ ਜੇ ਥੋੜ੍ਹਾ ਬਹੁਤਾ ਸਾਨੂੰ ਜਿਹੜਾ ਇਨਕਰੇਜਮੈਂਟ ਮਿਲੇਗੀ ਸਰਕਾਰ ਵੱਲੋਂ, ਤਾਂ ਇਹਦੇ ਵਿੱਚ ਜੇ ਅਸੀਂ ਜਿਹੜੇ ਜ਼ਿਮੀਂਦਾਰਾਂ ਨੂੰ ਵਾਪਸ ਘੋੜਿਆਂ ਨੂੰ ਦੀ ਪਰਵਰਿਸ਼ ਦੇ ਨਾਲ ਜੋੜੀਏ, ਬਰੀਡਿੰਗ ਕਰਨ ਦੇ ਸ਼ੁਰੂ ਕਰਨ, ਜੇ ਇੰਡੀਜਨਸ, ਜਿਹਨੂੰ ਕਹਿੰਦੇ ਇੰਡੀਜਨਸ ਬਰੀਡ, ਲੋਕਲ ਜਿਹੜੀਆਂ ਬਰੀਡਸ ਨੇ, ਉਹਨਾਂ ਦੀ ਵੀ ਅੱਜ ਦੀ ਡੇਟ 'ਚ ਜੇ ਅਸੀਂ ਸਹੀ ਢੰਗ ਨਾਲ ਬਰੀਡਿੰਗ ਕਰੀਏ ਤੇ ਕਰੋੜਾਂ ਰੁਪਏ ਦੇ ਵਿੱਚ ਉਹਨਾਂ ਦੀ ਜਿਹੜੀ ਹੈਗੀ ਆ ਕੀਮਤ ਪੈ ਜਾਂਦੀ ਹੈ ਤੇ ਅੰਤਰਰਾਸ਼ਟਰੀ ਪੱਧਰ ਤੇ ਇਹਦੀ ਬਹੁਤ ਵੱਡੀ ਡਿਮਾਂਡ ਹੈ ਘੋੜਿਆਂ ਦੀ। ਤਾਂ ਇਸ ਕਰਕੇ ਮੈਂ ਚਾਹੁੰਦਾ ਕਿ ਇੱਕ ਤਾਂ ਸਾਡੇ ਜਿਹੜਾ ਜ਼ਿਮੀਂਦਾਰ ਤਬਕਾ ਜਿਹੜਾ ਇਸ ਵੇਲੇ ਜਿਹੜਾ ਬਹੁਤ ਬਹੁਤ ਦੁੱਖ ਸਹਾਂਦਾ ਪਿਆ, ਉਹਨਾਂ ਨੂੰ ਇੱਕ ਹੋਰ ਆਮਦਨੀ ਦਾ ਜ਼ਰੀਆ ਬਣ ਜਾਊਗਾ ਘੋੜਿਆਂ ਦੀ ਪਰਵਰਿਸ਼, ਕਿਉਂਕਿ ਉਹ ਬਾਕੀ ਪਸ਼ੂਆਂ ਦੀ ਤਾਂ ਕਰਦੇ ਹੀ ਨੇ। ਦੇਖੋ ਜੀ, ਵਾਈਟ ਰੈਵੋਲਿਊਸ਼ਨ ਵੀ ਪੰਜਾਬ 'ਚ ਹੀ ਆਈ ਹੈਗੀ ਸੀਗੀ ਤੇ ਬਾਕੀ ਵੀ ਜਿਹੜਾ ਪੋਲਟਰੀ ਵੀ, ਤੁਹਾਨੂੰ ਯਾਦ ਹੋਏਗਾ, ਪੰਜਾਬ ਸਭ ਤੋਂ ਪਹਿਲਾ ਨੰਬਰ ਉਹਨਾਂ ਨੇ ਪੰਜਾਬ 'ਚ ਕੱਢਿਆ ਸੀਗਾ। ਪਿਗਰੀ ਜਦੋਂ ਸ਼ੁਰੂ ਕੀਤੀ ਸੀਗੀ ਪੰਜਾਬ ਸਰਕਾਰ ਨੇ, ਉਦੋਂ ਇੰਡੀਆ ਦੇ ਵਿੱਚ ਪੰਜਾਬ ਨੇ ਸਭ ਤੋਂ ਵੱਡਾ ਨੰਬਰ ਖਿੱਚਿਆ ਸੀਗਾ। ਤਾਂ ਇਸ ਕਰਕੇ ਘੋੜੇ ਦੇ ਵਿੱਚ ਜਿਹੜੀ ਬਰੀਡਿੰਗ ਹੈ, ਮੈਨੂੰ ਲੱਗਦਾ ਹੈ ਕਿ ਜਿਹੜੀ ਇੰਡੀਜਨਸ ਬਰੀਡਿੰਗ ਹੈ, ਇਹਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਹੋ ਸਕਦਾ।
ਪਰ ਸੋਢੀ ਸਾਹਿਬ, ਇਹ ਬਹੁਤ ਮਹਿੰਗੀ ਸਪੋਰਟਸ ਹੈ ਤੇ ਪੰਜਾਬ ਦਾ ਜਿਹੜਾ ਦਿਹਾਤ ਏਰੀਏ ਦਾ ਯੂਥ ਹੈ, ਇਹ ਕਰੀਮੀ ਲੇਅਰ ਇਸ ਨੂੰ ਅਫੋਰਡ ਵੀ ਕਰ ਲੇਗੀ, ਘੋੜਾ ਵੀ ਖਰੀਦ ਲੇਗੀ, ਅਸੈਸਰੀਜ਼ ਵੀ ਲੈ ਲੇਗੀ, ਸਕਿੱਲਸ ਵੀ ਸਿੱਖ ਲੇਗੀ ਕਿਸੇ ਕ੍ਰੈਚ ਦੇ ਵਿੱਚ, ਲੇਕਿਨ ਜਿਹੜਾ ਦਿਹਾਤ ਏਰੀਏ ਤੋਂ ਜਿਸ ਯੂਥ ਨੂੰ ਤੁਸੀਂ ਇਸ ਗੇਮ ਦੇ ਵਿੱਚ ਲਿਆਉਣਾ ਚਾਹੁੰਦੇ ਹੋ, ਉਸ ਗਰਾਊਂਡ ਲੈਵਲ ਤੇ ਕਿਸ ਤਰੀਕੇ ਦਾ ਕੰਮ ਕਰ ਰਹੇ ਹੋ ਕਿ ਉਹਨਾਂ ਦੀ ਬਜਟ ਦੇ ਵਿੱਚ ਵੀ ਹੋਵੇ? ਕਿਉਂਕਿ ਜੇ ਇਹ ਪਿੰਡ-ਪਿੰਡ ਖੇਡ ਜਾਏਗੀ, ਜਿਸ ਪਿੰਡ ਚੋਂ ਨਿਕਲੀ ਤੇ ਪਿੰਡ 'ਚ ਹੀ ਰਹਿ ਗਈ ਇਹ ਪੰਜਾਬ ਦੇ, ਤਾਂ ਉਹਨੂੰ ਹੋਰ ਲਿਆਂਦਾ ਜਾਵੇ ਉੱਪਰ।
ਬਹੁਤ ਸੋਹਣਾ ਸਵਾਲ ਤੁਸੀਂ ਕੀਤਾ ਹੈ। ਇਹ ਮੈਂ ਸਮਝਦਾ ਕਿ ਬਹੁਤ ਇਹ ਇੰਪੋਰਟੈਂਟ ਸਵਾਲ ਹੈ, ਕਿਉਂਕਿ ਇਸ ਸਵਾਲ ਦਾ ਜਿਹੜਾ ਜਵਾਬ ਦੇਣਾ ਹੈ, ਇਹ ਜਿਹੜਾ ਪਿੰਡ ਪੱਧਰ ਦੇ ਉੱਤੇ ਤੁਸੀਂ ਗੱਲ ਕੀਤੀ ਹੈ ਕਿ ਕਰੀਮੀ ਲੇਅਰ ਖੇਡ ਦਾ, ਕਿ ਅੰਗਰੇਜ਼ਾਂ ਨੇ ਜਿਹੜੀ ਪੇਂਡੂ ਲੈਵਲ ਦੀ ਖੇਡ ਸੀਗੀ, ਇਹਨੂੰ ਕਰੀਮੀ ਖੇਡ ਬਣਾਤਾ। ਤੇ ਇਹ ਪਹਿਲਾਂ ਕਦੀ ਵੀ ਜਿਹੜੀ ਕਰੀਮੀ ਲੇਅਰ ਦੀ ਖੇਡ ਨਹੀਂ ਸੀਗੀ। ਇਹ ਜਿਹੜੀ ਖੇਡ ਸੀਗੀ ਪੋਲੋ ਦੀ ਖੇਡ, ਇਹਦਾ ਇਤਿਹਾਸ ਪਿੰਡਾਂ ਨਾਲ ਜੁੜਦਾ। ਇਹਦਾ ਇਤਿਹਾਸ ਤਾਂ ਹਜੇ ਵੀ ਜਿਹੜਾ ਸੂਬਿਆਂ 'ਚ ਖੇਡੀ ਜਾਂਦੀ ਹੈ, ਜਿੱਦਾਂ ਮਨੀਪੁਰ 'ਚ ਖੇਡੀ ਜਾਂਦੀ ਹੈ, ਗਿਲਗਿਟ 'ਚ ਖੇਡੀ ਜਾਂਦੀ ਹੈ, ਸਪੀਤੀ 'ਚ ਖੇਡੀ ਜਾਂਦੀ ਹੈ, ਲਾਹੌਲ ਸਪੀਤੀ 'ਚ ਖੇਡੀ ਜਾਂਦੀ ਹੈ, ਜਿਨ੍ਹਾਂ ਜਿਨ੍ਹਾਂ ਇਲਾਕਿਆਂ ਵਿੱਚ ਇਹ ਖੇਡ ਖੇਡੀ ਜਾਂਦੀ ਹੈ, ਉਹ ਪਿੰਡ ਪੱਧਰ ਤੇ ਖੇਡੀ ਜਾਂਦੀ ਹੈ।
ਪਰ ਲੋਕਲ ਉੱਥੇ ਦਾ ਜਿਹੜਾ ਹੈਗਾ ਡੈਮੋਗ੍ਰਾਫੀ ਤੇ ਜਿਹੜਾ ਕਲਚਰ ਹੈ, ਏਰੀਆ ਹੈਗਾ, ਉਹ ਬਣਿਆ ਉਸ ਤਰੀਕੇ ਦਾ ਹੈਗਾ, ਪਰ ਸਾਡੇ ਇੱਥੇ ਖੁੱਲ੍ਹੇ ਮੈਦਾਨ ਹੈਗੇ ਨੇ। ਤੇ ਇਹ ਵੀ ਇੱਕ ਜਿਹੜਾ ਹੈਗਾ, ਚਾਹੇ ਬਰੀਡਿੰਗ ਦੀ ਗੱਲ ਲਾ ਲਓ, ਹਾਲਾਂਕਿ ਟ੍ਰੇਡਿੰਗ ਬਹੁਤ ਹੁੰਦੀ ਹੈਗੀ ਆ, ਬਿਜ਼ਨਸਮੈਨ ਬਹੁਤ ਵੱਡੇ ਵੱਡੇ ਹੈਗੇ ਨੇ ਇੱਥੇ, ਪੋਲੀਟੀਸ਼ੀਅਨਸ ਵੀ ਹੈਗੇ ਜਿਨ੍ਹਾਂ ਦੇ ਕਾਰੋਬਾਰ ਨੇ, ਵਿਦੇਸ਼ਾਂ ਤੱਕ ਉਹ ਐਕਸਪੋਰਟ ਇਹਦੇ ਭੇਜਦੇ ਹੈਗੇ ਨੇ ਨਸਲ ਜਿਹੜੀ ਹੈਗੀ ਘੋੜਿਆਂ ਦੀ। ਤਾਂ ਜਿਹੜਾ ਹੈਗਾ ਉਸ ਦੇ ਨਾਲ ਜਿਹੜੀ ਘੋੜੇ ਦੀ ਖਰੀਦ ਹੈਗੀ ਹੈ, ਉਹਦੇ ਵੀ ਰੇਟ ਜਿਹੜੇ ਹੈਗੇ ਨੇ ਜਾਂ ਹੋਰ ਉਹ ਚੀਜ਼ਾਂ ਨੂੰ ਲੈ ਕੇ ਵੀ ਤੁਹਾਡੇ ਕੋਲੇ ਸਵਾਲ ਆ ਰਹੇ?
ਮੈਂ ਤੁਹਾਨੂੰ ਇਹਦੇ ਬਾਰੇ ਵੀ ਥੋੜ੍ਹੀ ਸਪਸ਼ਟੀਕਰਨ ਕਰਾਂਗਾ ਕਿ ਇੱਕ ਸਮਾਂ ਆਇਆ ਸੀਗਾ ਜਦੋਂ ਰੇਸਿੰਗ ਵਾਸਤੇ ਘੋੜੇ ਬਰੀਡ ਹੁੰਦੇ ਸੀਗੇ, ਉਹਨੂੰ ਥਰੋਬ੍ਰੈਡ ਕਹੀਦਾ ਸੀਗਾ। ਥਰੋਬ੍ਰੈਡ ਦਾ ਮਤਲਬ ਕੀ ਹੈ, ਇਹ ਤੁਹਾਨੂੰ ਮੈਂ ਜਰਾ ਥੋੜ੍ਹਾ ਜਿਹਾ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਇਹਨੂੰ ਜੈਨੇਟਿਕਸ ਕਹਿੰਦੇ ਨੇ। ਤੁਸੀਂ the best ਨੂੰ the best ਨਾਲ ਬਰੀਡ ਕਰਦੇ ਹੋ ਕਿ ਇਹ ਜਿਹੜਾ ਹੈਗਾ ਇੱਕ ਘੋੜੀ ਜਿਹਦੀ ਸਪੀਡ ਦੇ ਨਾਲ ਉਹਨੇ ਆਪਣੇ, ਕੀ ਕਹਿੰਦੇ ਹੋ, ਕਈ ਰੇਸਾਂ ਜਿੱਤੀਆਂ, ਉਹਨੂੰ ਤੁਸੀਂ ਉਹ ਸਟੈਲੀਅਨ ਦੇ ਨਾਲ ਬਰੀਡ ਕਰੋਗੇ ਜਿਹਨੇ ਰੇਸਾਂ ਜਿੱਤੀਆਂ, ਤਾਂ ਇੱਕ ਕਾਮਯਾਬ ਕੰਬੀਨੇਸ਼ਨ ਗਿਣਿਆ ਜਾਂਦਾ ਹੈ। ਤਾਂ ਇਹਨੂੰ ਜੈਨੇਟਿਕਸ ਕਹਿੰਦੇ ਨੇ। ਤਾਂ you breeding the best with the best. ਸੋ ਇਹਨੂੰ ਥਰੋਬ੍ਰੈਡ ਤਾਂ ਇਹਦਾ ਨਾਂ ਪਿਆ ਸੀਗਾ ਕਿ ਥਰੋਬ੍ਰੈਡ ਦਾ ਮਤਲਬ ਹੈ ਕਿ ਇਹਦਾ ਬਰੀਡ ਹਮੇਸ਼ਾ ਇੰਪਰੂਵ ਹੋਏਗਾ, ਕਿਉਂਕਿ ਰੇਸਿੰਗ ਦੇ ਵਿੱਚ ਟਾਈਮ ਦੇ ਉੱਤੇ ਹੀ ਹੈ, ਜਿੰਨਾ ਤੇਜ਼ ਘੋੜਾ ਭੱਜੂਗਾ ਉਹੀ ਜਿੱਤ ਸਕਦਾ। ਤੋ ਇਸ ਕਰਕੇ ਜਿਹੜੀ ਬਰੀਡਿੰਗ ਹੁੰਦੀ ਪਈ ਸੀ ਕਿ ਪੁਰਾਣੇ ਜ਼ਮਾਨੇ ਦੇ ਵਿੱਚ, ਜਿਹਦਾ ਤੁਸੀਂ ਜ਼ਿਕਰ ਕਰਦੇ ਪਏ ਹੋ ਕਿ ਵੱਡੇ ਵੱਡੇ ਸਟੱਡ ਫਾਰਮ ਸੀਗੇ, ਇਹ ਉਹ ਸਰਮਾਏਦਾਰ ਲੋਕ ਬਰੀਡਿੰਗ ਕਰਦੇ ਸੀਗੇ, ਉਹ ਬਰੀਡਿੰਗ ਹੁੰਦੀ ਸੀ ਰੇਸਿੰਗ ਇੰਡਸਟਰੀ ਵਾਸਤੇ। ਤੇ ਹੁਣ ਦੀ ਜਿਹੜੀ ਨਵੀਂ ਬਰੀਡਿੰਗ ਸ਼ੁਰੂ ਹੋਈ ਹੈ, ਉਹ ਇੰਡੀਜਨਸ ਬਰੀਡ ਦੇ ਉੱਤੇ ਬਹੁਤ ਫੋਕਸ ਕਰਨ ਲੱਗ ਪਈ ਹੈ। ਇੱਕ ਮਾਰਵਾੜੀ ਜਿਹੜੀ ਬਰੀਡ ਜਿਹੜੀ ਹੈ, ਜਿਹਨੂੰ ਰਾਜਸਥਾਨ ਤੋਂ ਨਿਕਲੀ ਹੈ, ਉਹਦੇ 'ਚ ਪੰਜਾਬ ਦਾ ਵੀ ਬਹੁਤ ਵੱਡਾ ਯੋਗਦਾਨ ਹੈਗਾ। ਪੰਜਾਬ 'ਚ ਵੀ ਬਰੀਡਿੰਗ ਹੋਣ ਲੱਗ ਪਈ ਹੈ। ਉਹ ਇੰਡੀਜਨਸ ਬਰੀਡਸ ਨੇ, ਉਹ ਲੋਕਲ ਬਰੀਡਸ ਨੇ, ਉਹਦਾ ਥਰੋਬ੍ਰੈਡ ਦਾ ਕੋਈ ਲੈਣਾ ਦੇਣਾ ਨਹੀਂ ਹੈ। ਉਹ ਰੇਸ ਵਿੱਚ ਨਹੀਂ ਭੱਜਦੇ ਘੋੜੇ, ਪਰ ਇੰਨਾ ਵੱਡਾ ਲੋਕਾਂ ਦੇ ਵਿੱਚ ਸ਼ੌਕ ਪੈਦਾ ਹੋ ਗਿਆ ਹੈ ਕਿ ਉਹਨਾਂ ਘੋੜਿਆਂ ਦੀ ਵੀ ਕਰੋੜਾਂ ਰੁਪਏ ਦੀ ਕੀਮਤ ਪੈ ਰਹੀ ਹੈ। ਸੋ ਇਸ ਕਰਕੇ ਜਿਹੜਾ ਤੁਸੀਂ ਸਵਾਲ ਕੀਤਾ ਨਾ ਕਿ ਸਿਰਫ ਵੱਡੇ ਵੱਡੇ ਲੋਕ ਹੀ ਕਰ ਸਕਦੇ, ਬਿਲਕੁਲ ਨਹੀਂ। ਤੁਸੀਂ ਆਪਣੇ ਘਰ ਦੇ ਵਿੱਚ ਇੱਕ ਸੋਹਣੀ ਘੋੜੀ ਬਰੀਡ ਕਰਕੇ ਕਰੋ, ਹੈ ਨਾ, ਤੇ ਹੋ ਸਕਦਾ ਹੈ ਤੁਹਾਨੂੰ ਪਹਿਲੇ ਸਾਲ 5 ਲੱਖ ਦਾ ਤੁਹਾਨੂੰ ਵਾਪਸੀ ਮਿਲ ਜਾਏ ਬਰੀਡ ਵਿੱਚੋਂ। ਤੁਸੀਂ 2 ਸਾਲ ਪਾਲੀ ਹੈ ਘੋੜੀ ਤੇ ਫਿਰ ਤੁਸੀਂ ਵੇਚਤੀ, ਤੇ 5 ਲੱਖ ਜਾਂ 10 ਲੱਖ ਦੇ ਵਿੱਚ ਕਦੀ ਕੀਮਤ ਪਏਗੀ। ਹੋ ਸਕਦਾ ਹੈ ਤੇ ਤੀਜੇ ਚੌਥੇ ਨੰਬਰ ਦੇ ਵਿੱਚ ਤੁਹਾਡੀ ਬਰੀਡ ਜਿਹੜੀ ਹੈ ਇੰਨੀ ਚੰਗੀ ਲੈਵਲ ਦੇ ਉੱਤੇ ਆ ਜਾਵੇ ਕਿ ਕਰੋੜਾਂ ਰੁਪਏ ਦੀ ਤੁਹਾਡੀ ਆਮਦਨੀ ਹੋ ਸਕਦੀ ਹੈ। ਤੇ ਮੈਂ ਫਾਰਮਰਾਂ ਨੂੰ ਕਹਿਣਾ ਚਾਹਾਂਗਾ ਕਿ ਆਪਣੇ ਵਿਰਸੇ ਨਾਲ ਜੁੜੋ, ਇਹ ਤੁਹਾਡਾ ਵਿਰਸਾ ਹੈ। ਤੁਸੀਂ ਡੰਗਰ ਪਸ਼ੂ ਨੂੰ ਬਹੁਤ ਸੋਹਣੇ ਤਰੀਕੇ ਨਾਲ ਜਾਣਦੇ ਹੋ ਕਿੱਦਾਂ ਇਹਦੀ ਪਰਵਰਿਸ਼ ਕਰਨੀ ਹੈ। ਤੁਸੀਂ ਘੋੜਿਆਂ ਦੀ ਵੀ ਪਰਵਰਿਸ਼ ਕਰ ਸਕਦੇ ਹੋ। ਜਿੱਥੇ ਤੁਸੀਂ ਮੱਝਾਂ ਦੇ ਰੱਖਦੇ ਹੋ, ਜਿੱਥੇ ਤੁਸੀਂ ਗਾਈਆਂ ਰੱਖਦੇ ਹੋ, ਉੱਥੇ ਤੁਸੀਂ ਘੋੜਿਆਂ ਨੂੰ ਵੀ ਰੱਖ ਸਕਦੇ ਹੋ ਤੇ ਇਹਦੇ ਵਿੱਚ ਬਹੁਤ ਵਧੀਆ ਆਮਦਨੀ ਕਮਾਉਣ ਦੀ ਜਿਹੜੀ ਹੈਗੀ ਹੈ, ਮੇਰਾ ਮਤਲਬ ਹੈ ਇੱਕ ਸਕੋਪ ਹੈ, ਕਿਉਂਕਿ ਸਾਡੇ ਜਿਹੜੇ ਮਾਰਵਾੜੀ ਬਰੀਡ ਹੈ, ਹੁਣ ਦੁਨੀਆ ਵਿੱਚ ਜਾ ਰਹੇ ਨੇ, ਇਹਨਾਂ ਦੀ ਐਕਸਪੋਰਟ ਹੋ ਰਿਹਾ ਹੈ ਤੇ ਬਾਹਰ ਜਾ ਕੇ ਬਾਹਰਲੇ ਮੁਲਕਾਂ 'ਚ ਬਹੁਤ ਕੀਮਤਾਂ ਲੱਗ ਰਹੀਆਂ। ਇਹ ਤਾਂ ਭਾਰਤ ਵਿੱਚ ਹੀ ਬਹੁਤ ਕੀਮਤਾਂ ਲੱਗ ਰਹੀਆਂ। ਸਾਡੇ ਇੱਥੇ ਜਿਹੜੇ ਸਰਮਾਏਦਾਰ ਲੋਕ ਨੇ, ਉਹ ਮਰਸੀਡੀਜ਼ ਤੇ BMW ਖਰੀਦਣ ਦੀ ਜਗ੍ਹਾ ਚੰਗੀ ਘੋੜੀ ਨੂੰ ਖਰੀਦਣ ਨੂੰ ਪਸੰਦ ਕਰਨ ਲੱਗ ਪਏ ਆ। ਇਹ ਇੱਕ ਨਵਾਂ ਰਿਵਾਜ ਸ਼ੁਰੂ ਹੋ ਗਿਆ ਕਿ ਚੰਗੀ ਘੋੜੀ ਜਦੋਂ ਕਿੱਲੇ 'ਚ ਬੰਨ੍ਹੀ ਹੋ ਗਈ ਨਾ, ਉਹਦੇ 'ਚ ਮਾਣ ਮਹਿਸੂਸ ਕਰਦੇ ਨੇ। ਇਹ ਦੁਨੀਆ ਭਰ ਦੇ ਵਿੱਚ ਇਹ ਜਿਹੜਾ ਹੈਗਾ ਰਿਵਾਜ ਸ਼ੁਰੂ ਹੋ ਗਿਆ। ਇਸ ਕਰਕੇ ਮੈਨੂੰ ਲੱਗਦਾ ਕਿ ਇਹ ਸਮਾਂ ਜਿਹੜਾ ਸਹੀ ਆ ਗਿਆ, ਕਿਉਂਕਿ ਥਰੋਬ੍ਰੈਡ ਘੋੜਿਆਂ ਦੀ ਬਰੀਡਿੰਗ ਵੱਲੋਂ ਇਸ ਪਾਸੇ ਦਾ ਵੀ ਇੱਕ ਰਸਤਾ ਖੁੱਲ੍ਹ ਗਿਆ, ਲੋਕਲ ਜਿਹੜੀ ਬਰੀਡਿੰਗ ਦਾ ਜਿਹੜੇ ਤੁਸੀਂ ਜ਼ਿਕਰ ਕਰਦੇ ਪਏ ਸੀਗੇ। ਸੋ ਉਹ ਹੁਣ ਜਿਹੜੇ ਤੁਸੀਂ ਕਹਿੰਦੇ ਹੋ ਵੱਡੇ ਸਟੱਡ ਫਾਰਮਾਂ ਦੇ ਸਰਮਾਏਦਾਰ ਲੋਕਾਂ ਦੀ ਹੈ, ਇਹ ਵਿਲੇਜ ਪੱਧਰ ਦੇ ਉੱਤੇ ਜ਼ਿਮੀਂਦਾਰ ਆਪ ਕਰ ਸਕਦਾ ਹੈ।
ਆਪਣੀ ਪੈਲੀ 'ਚ।
ਤਾਂ ਸੋਢੀ ਸਾਹਿਬ ਦੇ ਇੱਕ ਸਾਥੀ ਇਹਨਾਂ ਦਾ ਨਾਲ ਜੁੜੇ ਹੋਏ ਨੇ, ਬਹੁਤ ਸਾਥ ਵੀ ਦੇ ਰਹੇ ਨੇ। ਭਾਜੀ, ਕਿਸ ਤਰੀਕੇ ਨਾਲ ਜਿਹੜਾ ਹੈਗਾ ਗਰਾਊਂਡ ਲੈਵਲ ਤੇ, ਸਕੂਲਿੰਗ ਲੈਵਲ ਤੇ ਬੱਚੇ ਇਸ ਸਪੋਰਟਸ ਵੱਲ ਵੀ ਵੱਧ ਆਉਣ? ਹਾਲਾਂਕਿ ਜਿਹੜੀ ਪੋਲੋ ਸਪੋਰਟਸ ਹੈਗੀ ਆ, ਜ਼ਿਆਦਾਤਰ ਨਾਰਥ ਰੀਜਨ ਦੇ ਵਿੱਚ ਜਾਂ ਭਾਰਤ ਦੇ ਵਿੱਚ ਉਹੀ ਲੋਕ ਖੇਡਦੇ ਨੇ ਜਿਹੜੇ ਸਰਮਾਏਦਾਰ ਨੇ, ਜਿਹੜੇ ਰਿਚ ਨੇ ਜਾਂ ਜਿਨ੍ਹਾਂ ਕੋਲੇ ਲਗਾ ਲਓ ਕਿ ਕੋਈ ਦਿੱਕਤ ਨਹੀਂ ਹੈਗੀ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਹੈਗੀ। ਤਾਂ ਇਹ ਗਰਾਊਂਡ ਤੱਕ ਪਹੁੰਚਾਉਣ ਲਈ ਕਿਸ ਤਰੀਕੇ ਦੇ ਇਨੀਸ਼ੀਏਟਿਵ ਜਾਂ ਕਿਹੜੇ-ਕਿਹੜੇ ਲੋਕਾਂ ਨਾਲ ਤੁਸੀਂ ਮੁਲਾਕਾਤ ਕਰ ਰਹੇ ਹੋ, ਜਾਂ ਬਿਊਰੋਕ੍ਰੇਸੀ ਜਾਂ ਉਹ ਵੱਡੇ ਸਿਆਸਤਦਾਨ ਜਿਨ੍ਹਾਂ ਨੂੰ ਤੁਸੀਂ ਇਹ ਸਾਰੀ ਆਪਣੀ ਜਿਹੜੀ ਸਪੋਰਟਸ ਹੈਗੀ ਆ ਉਸ ਨੂੰ ਗਰਾਊਂਡ ਤੇ ਲਿਆਉਣ ਲਈ ਕਿ ਸਾਰੇ ਇਕਜੁੱਟ ਹੋਣ ਤੇ ਇਸ ਨੂੰ ਜਿਹੜਾ ਹੈਗਾ ਹੋਰ ਕੰਫਰਟ ਬਣਾਇਆ ਜਾਵੇ ਕਿ ਹਰ ਕੋਈ ਇਸ ਨੂੰ ਈਜ਼ੀਲੀ ਅਸੈਸ ਕਰ ਸਕੇ?
ਅਸੀਂ basically the best part is Punjab ਦੇ ਵਿੱਚ ਨਾ ਸਕੂਲਾਂ 'ਚ ਇਨਫਰਾਸਟ੍ਰਕਚਰ ਬਹੁਤ ਵਧੀਆ ਹੈ ਜੇ ਦੇਖਿਆ ਜਾਵੇ। ਸਪੈਸ਼ਲੀ ਜਿਹੜੇ ਪ੍ਰਾਈਵੇਟ ਸਕੂਲ ਹੈਗੇ ਆ, ਉਹਨਾਂ ਨਾਲ ਅਸੀਂ ਕੰਟੈਕਟ ਕੀਤਾ ਸੀਗਾ ਤੇ ਮੋਗੇ ਤੋਂ ਇੱਕ ਸਕੂਲ ਹੈਗਾ ਬਲੂਮਿੰਗ ਬਰਡ ਸਕੂਲ, ਬਹੁਤ ਵੱਡਾ ਗਰੁੱਪ ਆ ਉਹਨਾਂ ਦਾ। ਉਹਨਾਂ ਕੋਲ ਸਪੇਅਰ 18-19 ਏਕੜ ਲੈਂਡ ਪਈ ਹੈ ਤੇ ਉਹਨਾਂ ਨੇ ਸਿਰਫ ਔਰ ਸਿਰਫ ਸਪੋਰਟਸ ਤੇ ਫੋਕਸ ਕਰਨਾ ਹੈ। ਤੇ ਇੱਕ ਉਹਨਾਂ ਨੇ ਅਕੈਡਮੀ ਖੋਲੀ ਹੈ ਸ਼ੂਟਿੰਗ ਰੇਂਜ ਦੀ, ਤੇ ਜਿੱਥੇ 70 70 ਲੱਖ ਦੀਆਂ ਅਮਰੀਕਨ ਗਨਸ ਉਹਨਾਂ ਨੇ ਮੰਗਾਈਆਂ ਨੇ। ਤੇ ਉਹਨਾਂ ਦਾ ਮੇਨ ਫੋਕਸ ਇਹ ਹੈ ਕਿ MMA ਨੂੰ ਪ੍ਰਮੋਟ ਕਰਨਾ, ਕੁਸ਼ਤੀ ਨੂੰ ਪ੍ਰਮੋਟ ਕਰਨਾ, ਬੇਸਬਾਲ ਹੋ ਗਈਆਂ। ਤੇ ਜਦੋਂ ਅਸੀਂ ਗੱਲ ਕੀਤੀ ਸੋਢੀ ਵਿਕਰਮ ਸਿੰਘ ਜੀ ਦੀ ਵੀ, ਹੀ ਰਿਪਰੈਜ਼ੈਂਟ ਇੰਟਰਨੈਸ਼ਨਲ ਲੈਵਲ ਤੇ ਸਾਡਾ ਜਿਹੜਾ ਫੋਕਸ ਹੈਗਾ ਪੰਜਾਬ 'ਚ ਜਿਹੜਾ ਗੈਪ ਪਿਆ, ਕਿਉਂਕਿ ਇਹ ਜਿਹੜੀ ਹਾਰਸ ਰਾਈਡਿੰਗ ਸੀਗੀ ਤੇ ਘੋੜਿਆਂ ਦੀ ਜਿਹੜੀ ਗੇਮ ਸੀਗੀਆਂ, it's invented by the Punjab, ਉੱਥੇ ਹੀ ਗੈਪ ਪਿਆ। ਤੇ ਜਦੋਂ ਇਹ ਗੱਲ ਉਹਨਾਂ ਨੂੰ ਪਤਾ ਲੱਗੀ ਤੇ ਉਹਨਾਂ ਨੇ ਫਿਰ ਫੈਸਲਾ ਕੀਤਾ ਹੈ ਕਿ ਅਸੀਂ ਇੱਕ ਨਾ ਪੋਲੋ ਅਰੀਨਾ, ਪਹਿਲਾ ਪੋਲੋ ਅਰੀਨਾ ਸੈਟਅਪ ਕਰਾਂਗੇ ਉਸ ਬੈਲਟ ਦੇ ਵਿੱਚ। ਤੇ ਜਿੱਦਾਂ ਕਿ ਸੋਢੀ ਵਿਕਰਮ ਸਿੰਘ ਜੀ ਦਾ ਬਹੁਤ ਵੱਡਾ ਯੋਗਦਾਨ ਹੈ ਇੰਟਰਨੈਸ਼ਨਲ ਲੈਵਲ ਤੇ, ਉਹਨਾਂ ਦੇ ਨਾਂ ਤੇ ਅਸੀਂ ਉਹਨਾਂ ਨੂੰ ਇੱਕ ਆਨਰ ਕਰਾਂਗੇ ਤਾਂ ਕਿ ਅੱਗੇ ਯੂਥ ਔਰ ਇੰਸਪੀਰੇਸ਼ਨ ਬਣੇ। ਤੇ ਉਹ ਕਹਿੰਦੇ ਅਸੀਂ ਫ੍ਰੀ ਕਲਾਸਿਸ, ਸਪਾਂਸਰਸ ਤੇ ਘੋੜੇ ਵੀ ਵਧੀਆ ਟ੍ਰੇਨ ਕਰਾਂਗੇ ਤੇ ਜੋ ਵੀ ਖਰਚਾ ਹੋਏਗਾ ਆਪਣੇ ਪੱਲਿਓਂ ਕਰਾਂਗੇ। ਸਟਾਰਟਿੰਗ ਪਹਿਲਾ ਬੈਚ, ਦੂਜਾ ਬੈਚ, ਉਸ ਤੋਂ ਬਾਅਦ ਜਿੱਦਾਂ ਹੀ ਲੋਕਾਂ ਦਾ ਰੁਝਾਨ ਵਧਿਆ ਤੇ ਅਸੀਂ ਫਿਰ ਤਰੀਕੇ ਨਾਲ, ਕਿਉਂਕਿ ਜਦੋਂ ਤੁਸੀਂ ਕੋਈ ਚੀਜ਼ ਫ੍ਰੀ ਵੰਡਦੇ ਹੋ ਨਾ, ਉਹਦੀ ਵੈਲਿਊ ਘਟ ਜਾਂਦੀ ਹੈ। ਤੇ ਯੈਸ, ਸਟਾਰਟਿੰਗ ਅਸੀਂ ਇਦਾਂ ਕਰਾਂਗੇ ਕਿ ਲੋਕਾਂ ਦਾ ਰੁਝਾਨ ਵਧੇ ਤੇ ਯੂਥ ਅਟਰੈਕਟ ਹੋਵੇ ਉਸ ਗੇਮ ਵੱਲ।
ਜੀ ਸੋਢੀ ਸਾਹਿਬ, ਤੁਸੀਂ ਅਨੰਦਪੁਰ ਸਾਹਿਬ ਤੋਂ ਜਿਹੜਾ ਹੈਗਾ ਪਿਛੋਕੜ ਹੈਗਾ, ਤਾਂ ਪ੍ਰਾਈਵੇਟ ਨਿੱਜੀ ਸਕੂਲ ਦੀ ਗੱਲ ਹੋ ਰਹੀ ਹੈ। ਤੁਸੀਂ ਜਦੋਂ ਕੁਲਤਾਰ ਸਿੰਘ ਸੰਧਵਾਂ ਹੋਣਾਂ ਨੂੰ ਮਿਲੇ, ਉਦੋਂ ਇਹ ਜ਼ਿਕਰ ਹੋਇਆ ਕਿ ਜਿਹੜਾ ਹੈਗਾ ਵੀ ਇਹ ਜੇਕਰ ਸਰਕਾਰ ਦੇ ਨਾਲ ਮਿਲ ਕੇ ਕੋਈ ਅਜਿਹਾ ਕੋਈ ਪੋਲੋ ਦੇ ਲਈ ਕੁਝ ਇਹੋ ਜਿਹਾ ਇਨੀਸ਼ੀਏਟਿਵ ਤਿਆਰ ਹੋਵੇ ਕਿ ਹਰ ਕੋਈ ਉਸ ਨੂੰ ਕਰ ਸਕੇ, ਲਾਈਕ ਜਿਵੇਂ ਚੰਡੀਗੜ੍ਹ ਪੁਲਿਸ ਹੈਗੀ ਆ, ਇਹਨਾਂ ਦੇ ਕੋਲ ਜਿਹੜੇ ਘੋੜੇ ਹੈਗੇ ਨੇ, ਉਹ ਇੱਕ ਫੀਸ ਹੈਗੀ ਆ, ਕੋਈ ਵੀ ਟ੍ਰੇਨਿੰਗ ਲੈ ਸਕਦਾ ਹੈਗਾ ਜਿਹਨੇ ਵੀ ਘੋੜਸਵਾਰੀ ਸਿੱਖਣੀ ਹੈਗੀ ਹੈ ਜਾਂ ਇਸ ਤਰ੍ਹਾਂ ਦੀ ਸਕਿੱਲਸ ਜਿਹਨੇ ਸਿੱਖਣੀ ਹੈਗੀ ਆ। ਕੁਝ ਇਹੋ ਜਿਹਾ ਮੈਕੈਨਿਜ਼ਮ ਬਣਾ ਰਹੇ ਹੋ ਸਰਕਾਰ ਨਾਲ ਮਿਲ ਕੇ ਕਿ ਈਜ਼ੀਲੀ ਪੋਕੇਟੇਬਲ ਹੋਵੇ ਹਰ ਕਿਸੇ ਦੀ ਜਿਹੜਾ ਹੈਗਾ ਇਸ ਗੇਮ ਨੂੰ ਖੇਡਣ ਦੇ ਲਈ?
ਦੇਖੋ, ਸਭ ਤੋਂ ਪਹਿਲਾਂ ਜਿਹੜੀ ਗੱਲ ਹੈਗੀ ਹੈ ਕਿ ਜਿਹੜਾ ਹੁਣ ਉਪਰਾਲਾ ਜਿਹੜਾ ਚੰਡੀਗੜ੍ਹ ਸ਼ੁਰੂ ਹੋਇਆ ਹੈ, ਜਿਹੜਾ ਚੰਡੀਗੜ੍ਹ ਪੋਲੋ ਕਲੱਬ ਦੇ ਜਿਹਨੇ ਸ਼ੁਰੂ ਕੀਤਾ ਹੈ, ਉਹਦੇ ਵਿੱਚ ਉਹਨਾਂ ਨੇ ਅਫੋਰਡੇਬਲ ਪੋਲੋ ਦੇ ਉੱਤੇ ਫੋਕਸ ਕੀਤਾ ਹੈ।
ਕਿ ਜਿਹੜੀ ਅਫੋਰਡੇਬਲ, ਉਹਨੂੰ ਅਫੋਰਡੇਬਲ ਕਰਾਈਏ ਤਾਂ ਕਿ ਜਿਹੜਾ ਬੰਦਾ ਜਿਹੜਾ ਨਾਰਮਲੀ ਪੋਲੋ ਵਰਗੀ ਖੇਡ ਨਾਲ ਨਹੀਂ ਜੁੜਦਾ, ਉਹਨੂੰ ਜੋੜਨ ਦੀ ਕੋਸ਼ਿਸ਼ ਕਰੀਏ। ਤੇ ਉਹਨਾਂ ਦੇ ਵਿੱਚ ਉਹਨਾਂ ਨੇ ਕਾਫੀ ਕਾਮਯਾਬੀ ਹਾਸਲ ਕੀਤੀ ਹੈ। ਇਸ ਕਰਕੇ ਅਸੀਂ ਉਹਨਾਂ ਨੂੰ ਅਨੰਦਪੁਰ ਸਾਹਿਬ ਇਨਵਾਈਟ ਕੀਤਾ ਤਾਂ ਕਿ ਉਹਨਾਂ ਦੇ ਪਲੇਅਰਾਂ ਨੂੰ ਉਹ ਇੰਟਰਨੈਸ਼ਨਲ ਪਲੇਅਰਾਂ ਦੇ ਨਾਲ ਖੇਡਣ ਦਾ ਮੌਕਾ ਮਿਲੇ।
ਕਿੰਨੀਆਂ ਕੁ ਟੀਮਾਂ?
ਇਸ ਵੇਲੇ ਦੋ ਟੀਮਾਂ ਆਉਣਗੀਆਂ, ਕਿਉਂਕਿ ਹਜੇ ਉਹ ਪਹਿਲੀ ਟੀਮ ਤਿਆਰ ਕਰਨ ਦੇ ਵਿੱਚ ਕਾਮਯਾਬ ਹੋਏ ਨੇ। ਹੋਰ ਵੀ ਪਲੇਅਰ ਉਹਨਾਂ ਦੀ ਨਰਸਰੀ 'ਚ ਹੈਗੇ ਨੇ ਜਿਹੜੇ ਅੱਗੇ ਉਹ ਵਧਦੇ ਪਏ ਨੇ। ਅਗਲੇ ਸਾਲ ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਕ ਪੂਰੀ ਟੂਰਨਾਮੈਂਟ ਕਰਾਂਗੇ, 3 ਦਿਨ ਦੀ ਟੂਰਨਾਮੈਂਟ, ਜਿਹਦੇ ਵਿੱਚ 6-8 ਟੀਮਾਂ ਨੂੰ ਬੁਲਾਵਾਂਗੇ ਤੇ ਤੀਜੇ ਸਾਲ ਉਸ ਤੋਂ ਬਾਅਦ ਅਸੀਂ ਵਰਲਡ ਕੱਪ ਕਰਾਂਗੇ, ਅਰੀਨਾ ਪੋਲੋ ਦਾ ਵਰਲਡ ਕੱਪ ਅਨੰਦਪੁਰ ਸਾਹਿਬ ਦੇ ਵਿੱਚ ਹੋਲੇ ਮਹੱਲੇ ਦੇ ਦੌਰਾਨ। ਸੋ ਇਹਦੇ ਵਿੱਚ ਸਾਰੇ ਜਿਹੜਾ ਜਿਹੜਾ ਆਪਾਂ ਗੱਲ ਕਰਦੇ ਪਏ, ਇਹਦੇ ਵਿੱਚ ਸਰਕਾਰ ਦਾ ਬਹੁਤ ਵੱਡਾ ਯੋਗਦਾਨ ਲੋੜ ਪਏਗੀ। ਤੇ ਦੂਸਰਾ ਹੈਗਾ ਕਿ ਤੁਸੀਂ ਜਿਹੜੀ ਬਹੁਤ ਸਹੀ ਢੰਗ ਨਾਲ ਕਿਹਾ ਸੀਗਾ ਕਿ ਪੰਜਾਬ ਪੁਲਿਸ ਦੇ ਕੋਲ ਅੱਜ ਦੀ ਡੇਟ 'ਚ ਘੋੜੇ ਮੌਜੂਦ ਨੇ ਤੇ ਕਿਉਂ ਨਾ ਅਸੀਂ ਪੰਜਾਬ ਦੀ ਪੁਲਿਸ ਦੀ ਟੀਮਾਂ ਤਿਆਰ ਕੀਤੀ ਜਾਵੇ। ਤੇ ਮੈਨੂੰ ਲੱਗਦਾ ਕਿ ਜੇ ਸਭ ਤੋਂ ਪਹਿਲਾਂ ਤਾਂ ਅਸੀਂ ਇਸ ਕੰਮ ਦੇ ਵਿੱਚ ਪੰਜਾਬ ਸਰਕਾਰ ਨੂੰ ਸੁਜੈਸਟ ਕਰਾਂਗੇ, ਇੱਕ ਬਲੂਪ੍ਰਿੰਟ ਬਣਾਵਾਂਗੇ ਕਿ ਜਿੱਥੇ ਸਾਡੇ ਕੋਲ ਘੋੜੇ ਇਸ ਵੇਲੇ ਮੌਜੂਦ ਨੇ, ਉਹਨਾਂ ਦੇ ਵਿੱਚੋਂ ਅਸੀਂ ਟੀਮਾਂ ਤਿਆਰ ਕਰਨ ਦੀ ਕੋਸ਼ਿਸ਼ ਕਰੀਏ। ਜਿਹੜੇ ਜਿਹੜੇ ਸਕੂਲਾਂ 'ਚ ਹਜੇ ਵੇਲੇ ਘੋੜੇ ਸਵਾਰੀ ਦੀ ਖੇਡ ਹੈਗੀ ਹੈ, ਉਹਨਾਂ 'ਚ ਅਸੀਂ ਪੋਲੋ ਟੀਮਾਂ ਤਿਆਰ ਕਰੀਏ। ਤੇ ਫਿਰ ਅਸੀਂ ਜਿਹੜੀ ਹੈਗੀ ਵਿਲੇਜ ਲੈਵਲ ਦੇ ਵਿੱਚ ਜਦੋਂ ਅਸੀਂ ਇੱਕ ਵਾਰ ਅਸੀਂ ਇਹਨੂੰ ਜਿਹੜਾ ਜਿਹੜਾ ਸਰਕਾਰ ਵੱਲੋਂ ਹੁਲਗਾਰਾ ਮਿਲੇਗਾ ਤੇ ਕੋਈ ਉਹਨਾਂ ਨੂੰ ਇਨਸੈਂਟਿਵ ਮਿਲਣਗੇ, ਤਾਂ ਉਹ ਜਦੋਂ ਬਰੀਡਿੰਗ ਸ਼ੁਰੂ ਕਰਨਗੇ, ਫਿਰ ਅਸੀਂ ਵਿਲੇਜ ਲੈਵਲ ਦੇ ਉੱਤੇ ਜਿਹੜੀਆਂ ਅਰੀਨੇ ਬਣਾਉਣ ਦੇ ਵਿੱਚ ਅਸੀਂ ਪੰਜਾਬ ਸਰਕਾਰ ਦੇ ਥਰੂ ਅਸੀਂ ਬਣਾਵਾਂਗੇ। ਜਿਹੜੇ ਵਿਲੇਜ ਲੈਵਲ ਦੇ ਉੱਤੇ ਬਣਾਉਣਗੇ, ਉਹੀ ਘੋੜੇ ਜਿਹੜੇ ਬਰੀਡਿੰਗ ਹੁੰਦੀ ਪਈ ਆ, ਉਹੀ ਘੋੜੇ ਉਹਨਾਂ ਅਰੀਨਾ ਦੇ ਵਿੱਚ ਖੇਡ ਕੇ ਆਪਣੇ ਯੂਥ ਨੂੰ ਉਹਦੇ ਨਾਲ ਜੋੜਨ ਦੀ ਕੋਸ਼ਿਸ਼ ਕਰਨਗੇ।
ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।
ਤਾਂ ਇਹ ਸਨ ਸਾਡੇ ਨਾਲ ਸੋਢੀ ਵਿਕਰਮ ਸਿੰਘ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਇਸ ਵਾਰ hola mohalla ਤੇ ਜੋ ਪੋਲੋ ਖੇਡ ਖੇਡਣ ਦਾ ਫੈਸਲਾ ਲਿਆ ਗਿਆ ਹੈਗਾ, ਇਸ ਦਾ ਮਕਸਦ ਸਿਰਫ ਇਹੀ ਹੈ ਕਿ ਪੰਜਾਬ ਦੀ ਯੂਥ ਨੂੰ ਆਪਣੀ ਪੁਰਾਣੀ ਘੁੜਸਵਾਰੀ ਵਾਲੀ ਜਿਹੜੀ ਇਹ ਖੇਡ ਹੈਗੀ ਆ, ਇਸ ਦੇ ਨਾਲ ਜੋੜਿਆ ਜਾ ਸਕੇ ਤੇ ਇਸ ਦੇ ਨਾਲ ਜਿਹੜਾ ਹੈਗਾ ਪੰਜਾਬ ਦੇ ਵਿੱਚ ਜਿੱਥੇ ਅਰੀਨਾ ਪੋਲੋ ਜਿਹੜੀ ਗੇਮ ਹੈਗੀ ਆ, ਉਸ ਨੂੰ ਪ੍ਰਫੁੱਲਿਤ ਇਹ ਕਰਨਗੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਯੂਥ ਵੀ ਇਸ ਗੇਮ ਦੇ ਨਾਲ ਜੋੜਿਆ ਜਾਵੇਗਾ ਤੇ ਇਸ ਦੇ ਲਈ ਸਰਕਾਰ ਦੇ ਨਾਲ ਮਿਲ ਕੇ ਇੱਕ ਮੈਕੈਨਿਜ਼ਮ ਜਿਹੜਾ ਹੈਗਾ ਉਹ ਤਿਆਰ ਕੀਤਾ ਜਾ ਰਿਹਾ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਕੁਲਜਿੰਦਰ ਸੂਦ ਨਾਲ jagbani ਲਈ ਵਰੁਣ ਭੱਟ।